ਅੱਛੀ ਜੌਬ ਕਰੋਗੇ ਤਾਂ ਡਿਪਾਰਟਮੈਂਟ ਵੀ ਤੁਹਾਨੂੰ ਐਪਰੀਸ਼ੀਏਟ ਕਰੂਗਾ, ਤੁਹਾਡੀ ਮਹਿਮਾ ਹੋਊਗੀ ਆਲੇ ਦੁਆਲੇ ਇਲਾਕੇ 'ਚ ਕਿ ਕੋਈ ਬੰਦਾ ਆਇਆ ਸੀ ਬਈ ਆਹ ਕੁਰਸੀ ਤੇ ਬਹਿੰਦਾ ਹੁੰਦਾ ਸੀ। ਡਸਨਟ ਮੈਟਰ ਕਿ ਤੁਹਾਡੀ ਜੌਬ ਕਿਹੜੀ ਹੈ, ਪਰ ਵੀ ਉਹਨੇ ਬੰਦੇ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਉਹ ਆਪ ਕਹਿੰਦਾ ਹੁੰਦਾ ਸੀ ਕਿ ਬਜ਼ੁਰਗੋ, ਕੀ ਕੰਮ ਹੈ ਮੈਨੂੰ ਦੱਸੋ, ਤੁਸੀਂ ਆਪ ਬੈਠੋ, ਮੈਂ ਕਰਾ ਕੇ ਲਿਆਉਣਾ ਹੈ। ਇਸ ਤਰ੍ਹਾਂ ਦੇ ਵੀ ਮੁਲਾਜ਼ਮ ਪਾਏ ਗਏ ਨੇ ਜਿਨ੍ਹਾਂ ਦੇ ਬਾਅਦ ਦੇ ਵਿੱਚ ਕਈ ਕਈ ਸਾਲ ਉਹਨਾਂ ਦੀਆਂ ਬਦਲੀਆਂ ਤੋਂ ਬਾਅਦ ਜਾਂ ਰਿਟਾਇਰਮੈਂਟ ਤੋਂ ਬਾਅਦ ਕਈ ਕਈ ਸਾਲ ਉਸ ਇਲਾਕੇ 'ਚ ਗੱਲ ਚੱਲਦੀ ਰਹਿੰਦੀ ਹੈ। ਇਹ ਸਿਸਟਮ ਪੰਜਾਬ ਦੇ ਵਿੱਚ ਲਾਗੂ ਕਰਨਾ। ਖਾਣੀਆਂ ਉਹੀ ਦੋ ਰੋਟੀਆਂ ਨੇ, ਕੋਈ ਇਧਰੋਂ ਉਧਰੋਂ ਕਿਸੇ ਦਾ ਹੱਕ ਮਾਰ ਕੇ ਕਮਾਈ ਕਰੋਗੇ, ਉਹਨੇ ਵਧਣਾ ਫੁੱਲਣਾ ਤਾਂ ਹੈ ਨਹੀਂ, ਇੱਥੇ ਹੀ ਨਿਕਲ ਜਾਣੀ ਹੈ। ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਸੋ ਜੇ ਦਸਾਂ ਨਹੁੰਆਂ ਦੀ ਕਮਾਈ ਆਪ ਜਿਹੜੀ ਸੰਤੁਸ਼ਟੀ ਨਾਲ ਜੋ ਮਿਲਦੀ ਹੈ, ਉਹਨੂੰ ਖਾ ਕੇ ਵਾਹਿਗੁਰੂ ਦਾ ਨਾਮ ਜਪ ਲਈਏ ਕਿ ਸਾਡੇ ਤਾਂ ਗੁਰੂ ਸਾਹਿਬ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਸਕੂਨ ਉਸ ਕਮਾਈ ਨਾਲ ਮਿਲਦਾ, ਉਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈ। ਜਿਹੜੇ ਬੇਈਮਾਨੀਆਂ ਕਰਦੇ ਨੇ, ਫॉर the time being ਪੈਸੇ ਵੱਧ ਕਮਾ ਲੈਂਦੇ ਹੋਣਗੇ, ਥੋੜੇ ਚਿਰ ਲਈ ਲਗਜ਼ਰੀ ਲਾਈਫ ਵੀ ਜਿਉ ਲੈਂਦੇ ਹੋਣਗੇ, ਪਰ ਜਦੋਂ ਕਦੇ ਕਿਤੇ ਨਾ ਕਿਤੇ ਕਾਨੂੰਨ ਦਾ ਕੋਈ ਨਾ ਕੋਈ ਹੱਥ ਪੈ ਜਾਂਦਾ, ਫਿਰ ਬਾਅਦ ਦੇ ਵਿੱਚ ਪਛਤਾਵੇ ਰਹਿ ਜਾਂਦੇ ਉਹਨਾਂ ਕੋਲੇ। ਸੋ ਮੈਨੂੰ ਚੰਗਾ ਲੱਗਿਆ ਕਿ ਤੁਹਾਡੇ ਵਿਚਾਰ ਸੁਣ ਕੇ ਕਿ ਤੁਸੀਂ ਪੂਰੇ, ਕਿਉਂਕਿ ਤੁਸੀਂ ਧੱਕੇ ਖਾ ਲਏ ਬਹੁਤ, ਹੁਣ ਜਦੋਂ ਨੌਕਰੀ ਆਈ ਹੈ ਤਾਂ ਇਸ ਨੌਕਰੀ ਨੂੰ ਤੁਸੀਂ ਇਸ ਤਰ੍ਹਾਂ ਬਦਨਾਮੀ ਵਾਸਤੇ ਨਹੀਂ ਵਰਤੋਗੇ, ਇਹਨੂੰ ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਵਾਸਤੇ ਇਹਨੂੰ ਇਸਤੇਮਾਲ ਕਰੋ। ਬਹੁਤ ਸਾਰੇ ਕੰਮ ਜਿਹੜੇ ਨੇ ਗਵਰਨਮੈਂਟ ਵੱਲੋਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਸੀਗੇ। ਹਾਲਾਂਕਿ ਮੈਨੂੰ ਅਫਸਰ ਕਹਿੰਦੇ ਸੀ ਕਿ ਜੀ ਆਖਰੀ ਸਾਲ ਦੇਖੋ, ਲੋਕਾਂ ਨੂੰ ਆਖਰੀ ਸਾਲ ਯਾਦ ਰਹਿੰਦਾ ਜੀ, ਵੋਟਾਂ ਤੋਂ ਪਹਿਲਾਂ ਵਾਲਾ ਸਾਲ। ਮੈਂ ਕਿਹਾ ਜੀ ਮੈਂ ਕੋਈ ਯਾਦ ਰਖਾਉਣ ਵਾਸਤੇ ਸਾਲ ਨਹੀਂ ਬਣਾਉਣ ਆਇਆ, ਮੈਂ ਇੱਥੇ ਕੋਈ ਅਗਲੀਆਂ ਵੋਟਾਂ ਦਾ ਹੁਣੇ ਤੋਂ ਮੈਂ ਲੌਬਿੰਗ ਕਰਨ ਜਾਂ ਲੋਕਾਂ ਨੂੰ ਕੋਈ ਲਾਲਚ ਦੇਣ ਨਹੀਂ ਆਇਆ। ਮੇਰਾ ਤਾਂ ਕੰਮ ਹੈ ਹੁਣੇ ਸ਼ੁਰੂ ਕਰੋ, ਪਹਿਲਾਂ ਹੀ ਲੇਟ ਆ 70 ਸਾਲ। 300 ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ, ਮਾਰਚ ਦੇ ਵਿੱਚ ਓਥ ਸੈਰੇਮਨੀ ਸੀ 16 ਮਾਰਚ ਨੂੰ, ਅਪ੍ਰੈਲ ਮਈ ਚ ਸਾਰੇ ਡਾਟਾ ਆ ਗਿਆ, ਜੂਨ ਚ ਕਰਤਾ ਲਾਗੂ 300 ਯੂਨਿਟ, ਔਰ ਸਾਰਿਆਂ ਨੂੰ 600 ਯੂਨਿਟ ਦਾ ਸਾਈਕਲ ਹੈ 2 ਮਹੀਨਿਆਂ ਦਾ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ। ਫੇਰ ਬਿਜਲੀ ਬੋਰਡ ਦੇ ਪੁਰਾਣੇ ਪੈਸੇ ਬਹੁਤ ਰਹਿੰਦੇ ਸੀਗੇ ਜੀ, PSPCL ਦਾ ਪੁਰਾਣਾ ਬਹੁਤ ਕਰਜ਼ਾ ਖੜਾ ਸੀ ਸਰਕਾਰਾਂ ਵੱਲ, ਉਹ ਦੇਣਾ ਸ਼ੁਰੂ ਕੀਤਾ ਜੀ ਵੀ ਕਿਸ਼ਤਾਂ ਕਰ ਲੈਂਦੇ ਹਾਂ, ਤੁਹਾਨੂੰ ਤੁਹਾਡਾ ਕਰਜ਼ਾ ਤੁਹਾਨੂੰ ਪੈਰਾਂ ਸਿਰ ਕਰਦੇ ਹਾਂ। ਬਿਜਲੀ ਬੋਰਡ ਦਾ ਕਰਜ਼ਾ ਮੋੜਿਆ ਜੀ ਕਰਜ਼ਾ ਹੈ ਜੀ, 2000 ਕਰੋੜ ਮੋੜਿਆ ਜੀ ਬਿਜਲੀ ਬੋਰਡ ਦਾ ਸਰਕਾਰ ਨੇ। ਆ ਜਿਹੜੇ ਕਹੀ ਜਾਂਦੇ ਨਾ ਕਰਜ਼ਾ ਚੜਾਤਾ ਫਲਾਣਾ ਚੜਾਤਾ, ਉਹ ਕਰਜ਼ੇ ਲਾਏ ਵੀ ਨੇ ਅਸੀਂ, ਇਹ ਤੁਸੀਂ ਦੇ ਕੇ ਗਏ ਹੋ ਸਾਨੂੰ ਵਿਰਸੇ 'ਚ 3 ਲੱਖ ਕਰੋੜ ਦਾ ਕਰਜ਼ਾ, 2.75 ਲੱਖ ਕਰੋੜ ਦਾ ਕਰਜ਼ਾ ਤੁਸੀਂ ਦੇ ਕੇ ਗਏ ਹੋ, ਨਾਲੇ ਕੁਝ ਹੋਇਆ ਨਹੀਂ, ਕੋਈ ਸਰਕਾਰੀ ਸਕੂਲ ਨਹੀਂ ਬਣਿਆ, ਕੋਈ ਸੜਕ ਨਹੀਂ ਬਣੀ, ਕੋਈ ਯੂਨੀਵਰਸਿਟੀ ਨਹੀਂ ਬਣੀ, ਕੋਈ ਨੌਕਰੀ ਨਹੀਂ ਦਿੱਤੀ, ਫਿਰ ਵੀ ਕਰਜ਼ਾ ਕਿੱਧਰ ਫਿਰ ਕਿੱਥੇ ਲਾਈ ਗਏ ਨੇ, ਕੋਈ ਹਿਸਾਬ ਕਿਤਾਬ ਨਹੀਂ। ਸੋ PSPCL ਨੂੰ ਅਸੀਂ ਪਹਿਲਾਂ ਪੈਰਾਂ ਸਿਰ ਖੜਾ ਕੀਤਾ। ਫਿਰ ਪਤਾ ਲੱਗਿਆ ਜੀ ਆਪਣੀ ਇੱਕ ਕੋਲ ਮਾਈਨ ਹੈ, ਕੋਲੇ ਦੀ ਖਾਨ ਹੈ ਝਾਰਖੰਡ ਚ, ਪੰਜਾਬ ਦੀ, ਉਹ ਬੰਦ ਪਈ ਹੈ ਜੀ, ਉਹਨੂੰ ਖੁਲਵਾਇਆ ਜੀ ਐਫਰਟਸ ਕਰਕੇ, ਸਰ ਕੋਲ ਮੰਤਰਾਲੇ ਨਾਲ ਗੱਲਾਂ ਕਰਕੇ, ਉਹਨਾਂ ਨਾਲ ਅਰਜ਼ੀਆਂ ਦੇ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਖੁਲਵਾਇਆ। ਫਿਰ ਇੱਕ ਆ ਨਾਲ ਹੀ ਗੋਇੰਦਵਾਲ ਸਾਹਿਬ ਹੈ, GVK company ਦਾ ਇੱਕ ਥਰਮਲ ਪਲਾਂਟ ਸੀ ਪ੍ਰਾਈਵੇਟ ਸੈਕਟਰ ਦਾ, ਉਹ ਦਿਵਾਲੀਆ ਹੋ ਗਿਆ, ਉਹ ਵਿਕਦਾ ਸੀ, ਤਾਂ ਉਹਦਾ ਬੈਂਗਲੌਰ ਹੁੰਦੀ ਹੈ ਉਹਦੀ ਬੋਲੀ, ਟ੍ਰਿਬਿਊਨਲ ਦੀ ਬਣਿਆ ਹੋਇਆ, ਉਹਦੀ ਬੋਲੀ ਬੈਂਗਲੌਰ ਹੁੰਦੀ ਹੈ। ਅਫਸਰ ਭੇਜੇ ਵੀ ਆਪਾਂ ਲੈਣਾ ਹੈ, ਕਰਦੇ ਕਰਾਉਂਦੇ 540 ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਹੈ 1080 ਕਰੋੜ ਚ ਖਰੀਦਿਆ, 2 ਕਰੋੜ ਰੁਪਇਆ ਪਰ ਮੈਗਾਵਾਟ, ਦੇਸ਼ ਦਾ ਸਭ ਤੋਂ ਸਸਤੇ ਭਾਅ ਤੇ ਖਰੀਦਿਆ ਹੋਇਆ ਜੀ। ਇੱਕ ਇੱਕ ਰੁਪਈਆ ਅਸੀਂ ਜਿਵੇਂ ਆਪਾਂ ਸਬਜ਼ੀ ਵਾਲੇ ਨਾਲ ਜਾਂ ਦੁਕਾਨਦਾਰ ਨਾਲ ਬਹਿਸ ਕਰਦੇ ਹਾਂ, ਯਾਰ ਠੀਕ ਠੀਕ ਲਾ ਲਾ ਯਾਰ, ਉਹ ਤਾਂ ਸਾਨੂੰ ਇੰਨੇ ਚ ਦਿੰਦਾ ਯਾਰ, ਐਂ ਕਿਉਂ ਕਰਦਾ, ਐਦਾਂ ਅਸੀਂ ਸਰਕਾਰੀ ਪੈਸਾ ਖਰਚਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਜੀ ਇਹ ਪੈਸੇ ਕਿਵੇਂ ਆਈਦੇ ਆ। ਉਹ ਬੱਚੇ ਨੇ ਕਿਹਾ 1 ਰੁਪਈਆ, ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ 1 ਰੁਪਈਆ ਵੀ ਪੁੱਤੋ ਇੱਕ ਕੀਮਤ ਉਹਦੇ 1 ਰੁਪਈਏ ਦੀ ਵੀ ਹੁੰਦੀ ਸੀ, ਸਾਂਭ ਕੇ ਰੱਖੀ ਕਿਤੇ ਕੰਮ ਆਜੂ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਇਹਨੂੰ ਉਹੀ ਸਮਝ ਸਕਦੇ ਆ ਜਿਨ੍ਹਾਂ ਨੇ 1 ਰੁਪਈਏ ਦੀ ਕੀਮਤ ਸਮਝੀ ਹੋਈ ਹੈ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।
ਉਹ 99,999 ਬਣ ਜਾਂਦਾ, ਲੱਖ ਨਹੀਂ ਕਹਿੰਦੇ ਉਹਨੂੰ ਫਿਰ। ਸੋ ਹਰੇਕ ਦੀ ਆਪਦੀ ਆਪਦੀ ਕੀਮਤ ਹੈ, ਰੁਪਈਏ ਦੀ ਵੀ ਵੈਲਿਊ ਹੈ। ਸੋ ਇੱਕ ਇੱਕ ਰੁਪਈਆ ਬਚਾ ਕੇ ਅਸੀਂ ਉਹ ਜੀਵੀਕੇ ਵਾਲਾ ਜਿਹੜਾ ਥਰਮਲ ਪਲਾਂਟ ਹੈ, ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਉਹਦਾ ਰੱਖਿਆ, ਗੋਇੰਦਵਾਲ ਸਾਹਿਬ ਹੈ ਇੱਥੋਂ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਉੱਥੇ ਬਿਤਾਈ, ਜਿੱਥੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਉਹ ਰਨਿੰਗ ਕੰਡੀਸ਼ਨ 'ਚ 25 ਸਾਲ ਦੀ ਉਹਦੀ ਲਾਈਫ ਹੈ। ਬਿਜਲੀ ਫਿਰ ਖੇਤਾਂ ਵਾਲੀ ਦਿਨੇ ਦੇਣੀ ਸ਼ੁਰੂ ਕੀਤੀ। ਮੈਂ ਰਾਤ ਨੂੰ ਜਾਂਦਾ ਰਿਹਾ ਖੇਤਾਂ 'ਚ, ਡਿਊਟੀ ਲੱਗਦੀ ਸੀ ਘਰਦਿਆਂ ਵੱਲੋਂ, ਬਈ ਚਲੋ ਖੇਤ, ਬਿਜਲੀ ਆਉਣੀ ਹੈ ਅੱਜ, ਕਿੰਨੇ ਵਜੇ ਆਉਣੀ ਹੈ? 1:15 ਵਜੇ ਆਉਣੀ ਹੈ। ਨਾ ਪਹਿਲਾਂ ਸੌਂ ਸਕਦੇ ਹਾਂ ਨਾ ਬਾਅਦ 'ਚ। ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ, ਕਦੇ ਸੱਪ ਮੂਹਰ ਦੀ ਲੰਘ ਗਿਆ, ਕਦੇ ਸੱਪ ਦੇ ਮੂਹਰ ਦੀ ਪਹਿਲਾਂ ਲੰਘ ਗਏ, ਸੱਪ ਪਿੱਛੋਂ ਦੀ ਲੰਘ ਗਿਆ, ਕਦੇ ਸੱਪ ਦੇ ਉੱਤੋਂ ਦੀ ਲੰਘ ਗਏ। ਬਚ ਬੁਚ ਕੇ ਆਏ ਆ ਬਸ, ਜਾਨਾਂ ਜੂਨਾਂ ਜਿਹੀਆਂ ਬਚਾ ਕੇ। ਮੈਂ ਸੋਚਦਾ ਸੀ ਯਾਰ ਕਮਾਲ ਹੈ, ਦੁਨੀਆ ਭਰ ਦੇ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ। ਚਲ ਦੁਨੀਆ ਭਰ ਨੂੰ ਛੱਡ ਦੋ, ਸਾਡੇ ਮੁਲਕ 'ਚ ਤਾਂ 9 ਤੋਂ 5 ਹੀ ਹੈ, ਤੇ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਰਾਤ ਦੇ 1:30 ਵਜੇ ਕਿਉਂ ਆ ਯਾਰ? ਸਾਨੂੰ ਦਿਨੇ ਬਿਜਲੀ ਦੇ ਦਿਓ, ਸਾਨੂੰ ਰਾਤ ਨੂੰ ਮੱਥਾ ਮਾਰਨ ਦੀ ਲੋੜ ਹੀ ਕੋਈ ਗੱਲ ਨਹੀਂ। ਮੈਂ ਕਿਹਾ ਉਦੋਂ ਸੋਚਦਾ ਹੁੰਦਾ ਸੀ ਮੈਂ, ਕਦੇ ਕੋਈ ਆਇਆ ਮੌਕਾ, ਜਿਵੇਂ ਕੋਈ ਪਰਮਾਤਮਾ ਵੱਲੋਂ ਵਿਧੀ ਬਣਦੀ ਹੈ, ਮੈਂ ਕਿਹਾ ਆਇਆ ਮੌਕਾ ਤਾਂ ਕਰ ਦਾਂਗੇ ਫੈਸਲਾ। ਫਿਰ ਪਰਮਾਤਮਾ ਨੇ ਮੌਕਾ ਦਿੱਤਾ, ਹੁਣ ਸਰ ਫੈਸਲਾ ਕਰਤਾ, ਦਿਨੇ ਬਿਜਲੀ ਆਊਗੀ, ਆਉਂਦੀ ਹੈ ਦਿਨੇ। ਔਰ 8, 10, 12 ਘੰਟਿਆਂ ਦੀ ਵੀ ਕੋਈ ਲਿਮਿਟ ਨਹੀਂ, 8-10 ਘੰਟਿਆਂ ਦੀ ਕੋਈ ਲਿਮਿਟ ਨਹੀਂ, ਲਗਾਤਾਰ ਦਿਓ ਯਾਰ, ਜਦੋਂ ਚਾਹਣ ਮੋਟਰ ਚਲਾਉਣ। ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਪਾਣੀ ਛੱਡ ਕੇ ਆਪਣੀ ਕਿਆਰੇ ਤੋੜ ਲੂਗਾ, ਆਪਣੀ ਵੱਟਾਂ ਤੋੜ ਲੂਗਾ। ਜਦੋਂ ਉਹਦਾ ਪਾਣੀ ਪੂਰਾ ਹੋ ਜਾਊ, ਮੋਟਰ ਬੰਦ ਕਰ ਦੂਗਾ, ਉਹਨੇ ਕੀ ਕਰਨਾ ਜੀ ਜ਼ਿਆਦਾ ਚਲਾ ਕੇ। ਸੋ ਮੌਕਾ ਦੇ ਕੇ ਦੇਖੋ, ਉਹਨੂੰ ਤਰਸਾਈ ਜਾਂਦੇ ਰਹਿੰਦੇ ਹੋ। 8 ਘੰਟੇ ਆਊਗੀ ਜੀ, 2-2 ਘੰਟੇ, 2 ਘੰਟੇ ਬਾਅਦ ਕੱਟ ਲੱਗ ਗਿਆ ਜੀ। ਹੁਣ ਕਿੰਨੇ ਵਜੇ ਆਊਗੀ ਜੀ? ਹੁਣ 1.5 ਘੰਟੇ ਬਾਅਦ ਆਊਗੀ। ਉਹ ਖਾਲ ਮਰ ਜਾਂਦਾ ਜੀ, ਫੇਰ ਉਸੇ ਕਿਆਰੇ 'ਚ ਦੁਬਾਰਾ ਛੱਡੋ। ਹੁਣ ਇਹ ਉਹੀ ਸਮਝ ਸਕਦਾ ਜਿਹੜਾ ਨੱਕਿਆਂ ਤੇ ਰਿਹਾ ਹੋਵੇ। ਫਿਰ BBMB ਨਾਲ ਰੌਲਾ ਪੈ ਗਿਆ ਜੀ, ਉਹ ਕਹਿੰਦੇ ਅਸੀਂ ਆਹ ਕਰਾਂਗੇ, ਅਸੀਂ ਇੱਥੋਂ ਪਾਣੀ ਆਏਂ ਦੇਵਾਂਗੇ ਭਾਖੜਾ। ਮੈਨੂੰ ਉੱਥੇ ਨੰਗਲ ਡੈਮ ਚਲੇ ਗਏ ਅਸੀਂ, ਅਸੀਂ ਕਿਹਾ ਆਓ ਫਿਰ ਆਪ ਪਾਣੀ ਲੈ ਕੇ ਦਿਖਾਓ ਤੁਸੀਂ। ਫਿਰ ਜਦੋਂ ਤੁਹਾਨੂੰ ਅਸੀਂ ਤੁਹਾਡੇ ਰੂਲ ਮੁਤਾਬਕ, ਸਮਝੌਤੇ ਮੁਤਾਬਕ ਅਸੀਂ ਦੇ ਹੀ ਜਾਂਦੇ ਹਾਂ ਪਾਣੀ, ਤੁਸੀਂ ਪਹਿਲਾਂ ਵਰਤ ਲਿਆ, ਪਹਿਲਾਂ ਵਰਤ ਕੇ ਖਤਮ ਕਰ ਲਿਆ, ਤਾਂ ਫਿਰ ਅਸੀਂ ਹੁਣ ਸਾਨੂੰ ਵੀ ਲੋੜ ਹੈ, ਅਸੀਂ ਕਿਉਂ ਦੇਈਏ ਫਿਰ ਤੁਹਾਨੂੰ? ਤੁਸੀਂ ਪਹਿਲਾਂ ਆਪਣਾ ਸੰਜਮ ਨਾਲ ਇਸਤੇਮਾਲ ਕਰਨਾ ਸੀ। ਹੁਣ ਜੇ ਤੁਹਾਡੀ ਤਨਖਾਹ ਕੋਈ 40,000 ਰੁਪਏ ਤਨਖਾਹ ਹੈ ਤੇ ਤੁਸੀਂ 40,000 ਰੁਪਈਆ 20 ਦਿਨਾਂ 'ਚ ਖਤਮ ਕਰਕੇ ਗਵਰਨਮੈਂਟ ਨੂੰ ਕਹੋ 10 ਦਿਨਾਂ ਬਾਅਦ ਕਿ ਹੋਰ ਤਨਖਾਹ ਦਿਓ ਜੀ, ਸਾਨੂੰ ਤਾਂ ਇਹ ਤਾਂ ਮੁੱਕ ਗਈ, ਕਿਵੇਂ ਦੇ ਦੂਗਾ ਜੀ ਕੋਈ? ਜਦੋਂ ਤੁਹਾਨੂੰ ਪਤਾ ਹੈ ਕਿ 40,000 'ਚ ਮਹੀਨਾ ਕੱਢਣਾ, ਉਸ ਹਿਸਾਬ ਨਾਲ ਖਰਚੋ ਜੀ।
ਉਹ ਉੱਥੇ ਲੜਾਈ ਲੜੀ, ਹਜੇ ਵੀ ਲੜ ਰਹੇ ਆ। ਫਿਰ ਸੈਂਟਰ ਆ ਜਾਂਦਾ ਵਿੱਚ, ਅਸੀਂ ਇਹਦਾ ਜਿਹੜਾ ਇੰਜੀਨੀਅਰ ਆ ਉਹ ਇੱਥੋਂ ਲਾਵਾਂਗੇ, ਅਸੀਂ BBMB ਦੇ ਮੈਂਬਰ ਇੱਧਰੋਂ ਲਾਵਾਂਗੇ, ਵੀ ਅਸੀਂ ਸਾਡਾ ਕੰਟਰੋਲ ਹੋ ਜੇ। ਕਿਵੇਂ ਹੋ ਜਾਊਗਾ ਜੀ? ਪੰਜਾਬ ਦੇ ਪਾਣੀ ਹੈ ਤੇ ਕਿਵੇਂ ਕੰਟਰੋਲ ਕਰ ਲਓਗੇ? ਪਾਣੀ ਨਾਲ ਅਸੀਂ ਕਿਹੜਾ ਪਾਣੀ ਵੇਚਦੇ ਹਾਂ ਜੀ? ਪਾਣੀ ਨਾਲ ਅਸੀਂ ਚੌਲ ਪੈਦਾ ਕਰਕੇ ਦਿੰਨੇ ਆ। 100 ਆ ਹੜ੍ਹ ਆਏ ਇਸ ਇਲਾਕੇ 'ਚ ਬਹੁਤ ਜ਼ਿਆਦਾ ਆਏ, 5 ਲੱਖ ਏਕੜ ਦਾ ਨੁਕਸਾਨ ਹੋਇਆ। ਚਲੋ ਉਹ 'ਚ ਸਾਰੇ 'ਚ ਝੋਨਾ ਨਹੀਂ ਸੀ, ਹੋਰ ਫਸਲਾਂ ਵੀ ਸੀ। ਫੇਰ ਵੀ ਇੰਨੇ ਸੰਕਟ ਦੇ ਬਾਵਜੂਦ ਵੀ 180 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਲ 'ਚ ਦੇਵਾਂਗੇ। 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ। ਸਰੋਂ, ਬਾਜਰਾ, ਲੀਚੀ, ਆਲੂ ਉਹ ਅਲੱਗ ਨੇ। 40% ਤੋਂ ਜ਼ਿਆਦਾ ਸਾਡਾ ਫੂਡ ਬਾਲ ਦੇ ਵਿੱਚ ਹਿੱਸਾ ਹੈ। ਅਸੀਂ ਪਾਉਂਦੇ ਹਾਂ ਯੋਗਦਾਨ ਦੇਸ਼ ਦੇ ਢਿੱਡ ਭਰਨ ਲਈ। ਬਿਜਲੀ ਬਾਰੇ, ਪਾਣੀ ਬਾਰੇ ਕਹਿੰਦੇ ਨੇ ਤੁਹਾਨੂੰ ਚਾਹੀਦਾ ਨਾ, ਤੁਹਾਨੂੰ ਨਹੀਂ ਮਿਲਣਾ ਹੈ। ਫਿਰ ਗਮਲਿਆਂ 'ਚ ਬੀਜੀਏ ਕਣਕਾਂ, ਉਹਦੀ ਲੜਾਈ ਲੜ ਰਹੇ ਹਾਂ ਜੀ। ਆ ਹੁਣ ਪੰਜਾਬ ਯੂਨੀਵਰਸਿਟੀ ਵੱਲ ਪੈ ਨਿਕਲੇ, ਇਹ ਸਾਡੀ ਹੈ ਜੀ ਕਹਿੰਦੇ। ਹੁਣ ਇਹ ਸੈਨੇਟ ਤੇ ਸਿੰਡੀਕੇਟ ਭੰਗ ਕਰਤੀ। ਇਦੋਂ ਪਹਿਲਾਂ ਇਹਨਾਂ ਨੇ 2-3 ਮੀਟਿੰਗਾਂ ਕੀਤੀਆਂ, ਪੰਜਾਬ ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ ਉਹ ਤੁਸੀਂ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ। ਹੁਣ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ 170 ਤੋਂ ਉੱਪਰ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। ਪੰਜਾਬ ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਹਾਂ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੰਜਾਬ ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਾਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਇਕੱਲਾ ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਹਾਂ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦਿਓ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਆ ਉੱਥੇ।
ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਆ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ, ਆਹ ਕਮਰਾ ਮਿਲ ਜੇ, ਇੱਥੇ ਮੇਰੇ ਦਾਦਾ ਜੀ ਪੜ੍ਹਦੇ ਰਹਿੰਦੇ ਰਹੇ ਆ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ ਉਦੋਂ ਵਾਪਸ ਲੈਂਦੇ ਨੇ। ਕੋਈ ਚੀਜ਼ ਐਸੀ ਨਹੀਂ ਜਿਹੜੀ ਦੇ ਵਿੱਚ ਨਾ ਇਹ ਇੰਟਰਫੇਅਰ ਕਰਦੇ ਹੋਣ। ਹੁਣ ਬਿਜਲੀ ਬੋਰਡ ਦੇ ਮਾਮਲੇ 'ਚ ਬਿੱਲ ਲਈ ਫਿਰਦੇ ਨੇ, ਅਮੈਂਡਮੈਂਟ ਜਿਹੜੀ ਬਿਜਲੀ ਬੋਰਡ ਦੀ, ਵੀ ਬਿਜਲੀ ਬੋਰਡ ਵੀ ਸਾਡੇ ਅੰਡਰ ਹੀ ਹੋਣਗੇ ਸਾਰੇ ਦੇਸ਼ ਦੇ।